ਹਾਂਜੀ, ਕੀ ਨਾਂ ਜੀ ਤੁਹਾਡਾ?
ਸੁਰਿੰਦਰਪਾਲ ਸਿੰਘ।
ਹਾਂਜੀ, ਕਿਹੜਾ ਏਰੀਆ ਪੈਂਦਾ ਹੈ?
ਆਪਣਾ ਅਜੀਤ ਨਗਰ ਮੁਹੱਲਾ ਪਾਸ਼ੇ ਵਾਲੀ ਗਲੀ ਪੈਂਦੀ।
ਠੀਕ ਹੈ ਜੀ। ਹਾਂਜੀ, ਕੀ ਮਾਮਲਾ ਕੀ ਹੋਇਆ ਹੈਗਾ? ਤੁਸੀਂ ਹੁਣ ਸਾਨੂੰ ਪੂਰਾ ਬਰੀਫ ਕਰੋ।
ਮਾਮਲਾ ਇਹ, 5 ਤਰੀਕ ਨੂੰ ਹਜ਼ੂਰ ਸਾਹਿਬ ਗਿਆ ਤੀਸਰੇ ਮਹੀਨੇ।
ਠੀਕ ਹੈ ਜੀ।
ਤੇ 12 ਤਰੀਕ ਨੂੰ ਅਸੀਂ ਸਵੇਰੇ 9:30 ਵਜੇ ਆਏ ਹਾਂ। ਤੇ ਬਾਕੀ ਤੇ 2-3 ਦਿਨ ਬਾਅਦ ਅਸੀਂ ਇੱਧਰ ਚੱਕਰ ਮਾਰਨ ਆਏ ਤੇ ਦੇਖਿਆ ਤੇ ਸਾਰੇ ਸ਼ੀਸ਼ਾ ਟੁੱਟਾ ਤੇ ਗ੍ਰਿਲ ਲੱਥੀ ਪਈ ਹੈ।
ਠੀਕ ਹੈ ਜੀ।
ਤੇ ਫਿਰ ਅਸੀਂ ਜਾ ਕੇ ਮੈਂ ਚਾਬੀ ਲਿਆ ਕੇ ਵੇਖਿਆ ਸਾਰਾ ਅੰਦਰ।
ਅੱਛਾ ਜੀ।
ਤੇ ਵੇਖਿਆ ਤੇ ਸਾਰੇ ਟੂਟੀਆਂ ਟਾਟੀਆਂ ਤੋੜੀਆਂ ਪਈਆਂ, ਕੁਛ ਲਾਹ ਕੇ ਲੈ ਗਏ ਸਾਰੇ।
ਅੱਛਾ ਜੀ।
ਤੇ ਕੱਪੜਾ ਲੀੜਾ ਸਾਰੇ ਖਿਲਰਿਆ ਪਿਆ।
ਠੀਕ ਹੈ ਜੀ।
ਤੇ ਉਦੋਂ ਬਾਅਦ ਅਸੀਂ ਇਹ ਲੜਕੇ ਨੂੰ ਬਾਹਰ ਫੋਨ ਕੀਤਾ, ਬਾਹਰ ਆਸਟ੍ਰੇਲੀਆ ਰਹਿੰਦਾ।
ਠੀਕ ਹੈ ਜੀ।
ਤੇ ਉਹਨੇ ਦੱਸਿਆ ਵੀ ਇੱਥੇ ਅਮਾਉਂਟ ਵੀ ਪਿਆ ਸੀ ਥੋੜ੍ਹਾ, ਜਿੱਥੇ ਕਮਰੇ 'ਚ ਰਹਿੰਦੇ ਹਾਂ।
ਤੇ ਕੀ ਪੈਸੇ?
ਅਮਾਉਂਟ ਪਿਆ ਸੀ, ਪੈਸੇ ਆਂਦਾ ਸੀ, ਲੱਖ ਰੁਪਈਆ ਪਿਆ ਸੀ।
ਠੀਕ ਹੈ ਜੀ।
ਤੇ ਉਹਨੇ ਦੇਣੇ ਹੋਣਗੇ ਕਿਸੇ ਨੂੰ ਜਾਂ ਕਿੱਦਾਂ ਵੀ ਕਰਨਾ, ਆਪਣਾ ਉਹਦਾ ਕਾਰੋਬਾਰ ਚੱਲਦੇ ਬਾਹਰ। ਤੇ ਅਸੀਂ ਮੁੜ ਕੇ ਪੁਲਿਸ ਨੂੰ ਰਿਪੋਰਟ ਲਿਖਾਈ ਜਾ ਕੇ ਸੋਮਵਾਰ।
ਅੱਛਾ ਜੀ।
ਹਾਂਜੀ, ਤੇ
ਤੇ ਹੋਰ ਕਿੰਨਾ ਕੁ ਸਮਾਨ, ਕਿੰਨੀਆਂ ਕੁ ਟੂਟੀਆਂ ਲਾਥੀਆਂ ਹੋਈਆਂ, ਕੋਈ ਹੈ ਤੁਹਾਨੂੰ?
ਟੂਟੀਆਂ ਤਿੰਨ ਬਾਥਰੂਮ, ਤਿੰਨਾਂ ਬਾਥਰੂਮ ਦੇ ਲੱਥੀਆਂ ਟੂਟੀਆਂ।
ਠੀਕ ਹੈ ਜੀ।
ਤੇ ਰਸੋਈ ਦੇ ਵਿੱਚ ਲੱਥੀਆਂ, ਤਿੰਨ ਉੱਤੇ ਬਾਥਰੂਮ ਹੈ ਤੇ ਇੱਕ ਥੱਲੇ ਬਾਥਰੂਮ, ਚਾਰ ਬਾਥ।
ਕੋਈ ਭੰਨ ਤੋੜ ਵੀ ਹੋਈ ਹੈ?
ਹਾਂਜੀ, ਭੰਨ ਤੋੜ ਵੀ ਹੋਈ ਹੈ।
ਟੁੱਟਾ ਸਾਰਾ ਹੀ ਉਹ
ਸਿੰਕ ਵੀ ਤੋੜੇ ਪਏ, ਜਿੱਥੇ ਨਹੀਂ ਲੱਥਦੀਆਂ ਨੇ ਉਹ ਸਿੰਕ ਤੋੜ ਦਿੱਤੇ।
ਠੀਕ ਹੈ ਜੀ।
ਤੇ ਗੀਜ਼ਰ ਦੇ ਨਾਲ ਜੋ ਪਾਣੀ ਪੂਣੀ ਵਾਲਾ ਸਿਸਟਮ ਸਾਰਾ ਉਹ ਤੋੜ ਕੇ ਲਾਹ ਕੇ ਲੈ ਗਏ।
ਠੀਕ ਹੈ ਜੀ।
ਹਾਂਜੀ।
ਤੇ ਅਮਾਉਂਟ ਕਿੱਥੇ ਪਈ ਸੀਗੀ?
ਅਮਾਉਂਟ ਜਿੱਥੇ ਇੱਥੇ ਸੌਂਦੇ ਸੀ ਤੇ ਇੱਥੇ ਨਾਲ ਹੀ ਪਿਆ ਲੋਕਰ ਹੈ, ਲੋਕਰ ਦੇ ਵਿੱਚ ਅਮਾਉਂਟ ਪਿਆ ਸੀਗਾ।
ਠੀਕ ਹੈ ਜੀ।
ਚਲੋ ਇੱਥੇ।
ਇਸ ਸੰਬੰਧੀ ਤੁਹਾਨੂੰ ਅਮਾਉਂਟ ਸੰਬੰਧੀ ਪਹਿਲਾਂ ਨਹੀਂ ਪਤਾ ਸੀਗਾ ਕਿ ਇਹ ਤੁਹਾਨੂੰ ਕਦੋਂ ਪਤਾ ਲੱਗਾ?
ਨਹੀਂ, ਪਹਿਲਾਂ ਨਹੀਂ ਪਤਾ ਨਹੀਂ। ਇਹ ਲੜਕੇ ਨੂੰ ਫੋਨ ਕੀਤਾ ਨਾ ਬਾਹਰ, ਉਹਨੇ ਦੱਸਿਆ ਨਾ ਵੀ ਅਮਾਉਂਟ ਵੀ ਪਿਆ ਸੀ ਵਿੱਚ।
ਠੀਕ ਹੈ, ਤੇ ਇਸ ਸੰਬੰਧੀ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈਗੀ?
ਹਾਂਜੀ।
ਹਾਂਜੀ, ਤੇ ਪੁਲਿਸ ਨੇ ਹੁਣ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਹੈਗਾ?
ਪੁਲਿਸ ਨੇ ਦੱਸਿਆ ਵੀ ਅਸੀਂ ਚੋਰਾਂ ਨੂੰ ਫੜਾਂਗੇ।
ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਅਸੀਂ ਤਾਂ ਇਨਸਾਫ ਮੰਗਦੇ ਹਾਂ ਵੀ ਜਿਹੜਾ ਚੋਰ ਹੈ ਵਾਰ-ਵਾਰ ਚੋਰੀ ਕਰਦਾ, ਪਤਾ ਲੱਗਣਾ ਚਾਹੀਦਾ।
ਹਾਂਜੀ ਸਰ, ਤੁਸੀਂ ਅੱਜ ਇੱਥੇ ਜਿੱਥੇ ਚੋਰੀ ਵਾਲੀ ਵਾਰਦਾਤ ਦੀ ਜਗ੍ਹਾ ਤੇ ਤੁਸੀਂ ਆਏ ਹੋ, ਕੀ ਇਹ ਤੁਹਾਨੂੰ ਦੇਖਣ ਚ ਮਿਲਿਆ, ਕੀ ਗੱਲਬਾਤ?
ਇਹ ਸ਼ਵਿੰਦਰ ਸਿੰਘ ਆ ਜੀ, ਇਹ ਅਜੀਤ ਨਗਰ ਚ ਰਹਿੰਦੇ ਆ। ਇਹ ਕੋਠੀ ਬੰਦ ਸੀ ਇਹਨਾਂ ਦੀ। ਇਹ 15/3/24 ਨੂੰ ਗਏ ਆ ਹਜੂਰ ਸਾਹਿਬ। ਹਜੂਰ ਸਾਹਿਬ ਤੋਂ ਮੁੜ ਕੇ 12/3/24 ਨੂੰ ਆਏ ਆ। 24 ਨੂੰ ਆ ਕੇ ਇਹਨਾਂ ਨੇ ਇਹ ਬੰਦ ਕੋਠੀ 'ਚ ਮੁੜ ਕੇ 3-4 ਦਿਨਾਂ ਬਾਅਦ ਇੱਥੇ ਵਾਪਸ ਵੇਖਿਆ, ਇੱਥੇ ਚੋਰੀ ਹੋਈ ਪਈ ਸੀਗੀ। ਇਹਨਾਂ ਦਰਖਾਸਤ ਦਿੱਤੀ ਵੀ ਸਾਡੀਆਂ ਟੂਟੀਆਂ ਚੋਰੀਆਂ ਹੋ ਗਈਆਂ ਤੇ ਇਹਦੇ ਬਾਰੇ ਦੱਸਿਆ। ਹੁਣ ਪਰ ਮੌਕੇ ਤੇ ਆਏ ਆ, ਕਹਿੰਦੇ ਵੀ ਸਾਡਾ ਹੋਰ ਵੀ ਸਮਾਨ ਚੋਰੀ ਹੋਇਆ।
ਹੋਰ ਕੀ ਸਮਾਨ ਚੋਰੀ ਹੋਇਆ?
ਇਹਦੇ ਬਾਰੇ ਹਲੇ ਡਿਟੇਲ ਚ ਦੇਣਗੇ ਸਾਨੂੰ ਹਲੇ, ਉਹਦੇ ਡਿਟੇਲ ਚ ਦੇ ਕੇ ਜੋ ਬਣਦੀ ਕਾਰਵਾਈ ਅਸੀਂ ਕਰ ਦੇਣੀ ਹੈ।